ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਤੁਸੀਂ ਕਹਿਣਾ ਵੀਡੀਓ ਤੇ ਕੱਲ੍ਹ ਦੀ ਬਣ ਰਹੀ ਹੈ, ਵੈਸੇ ਇੱਕੋ ਦਿਨ ਦੀ ਵੀਡੀਓ ਹੀ ਆ। ਤੇ ਆ ਜੀ ਅਸੀਂ ਬਣਾਉਣ ਲੱਗੇ ਕੌਰਨ, ਜਿਹੜਾ ਮੈਂ ਦੱਸਿਆ ਸੀ ਪਹਿਲੋਂ। ਤੇ ਇਹ ਅਸੀਂ ਕੌਰਨ ਅੱਧਾ ਫਿਰ ਨਹੀਂ ਖਾਧਿਆਂ ਸਵਾਦ ਆ। ਇਹ ਮੱਕੀ ਦੇ ਦਾਣੇ ਆਪਾਂ ਉਬਾਲ ਲਏ ਛੇ ਸੱਤ ਮਿੰਟ, ਤੇ ਇਹਨੂੰ ਆਪਾਂ ਹੁਣ ਜਿਹੜਾ ਨਾ ਪਾਣੀ ਇਹਦਾ ਕੱਢ ਲੈਂਦੇ ਆ। ਕੱਢ ਲਈਏ ਵਰੁਣ?
ਕੱਢ ਲਓ।
ਪਾਪਾ ਵੀ ਆਏ ਕਰਨ ਪਾਪਾ। ਚਲੋ, ਪਾਪਾ ਕਹਿੰਦੇ ਆ ਕਿ ਮੈਂ ਕਿਹਾ ਜਿਹੜਾ ਆਪਾਂ ਖਾਂਦੇ ਆ ਨਾ ਬਾਹਰੋਂ ਬੜੇ ਮਜ਼ੇ ਨਾਲ, ਉਹਦੇ 'ਚ ਉਹ ਬਟਰ ਪਾਉਂਦੇ ਆ, ਬਟਰ ਦੇ ਨਾਲ ਉਹ ਪਾਉਂਦੇ ਆ ਚਾਟ ਮਸਾਲਾ, ਥੋੜ੍ਹਾ ਜਿਹਾ ਕਾਲਾ ਲੂਣ ਤੇ ਵਿੱਚ ਪਾ ਦਿੰਦੇ ਨਿੰਬੂ, ਆਹੀ ਖਾਣ ਹੁੰਦਾ। ਤੇ ਇਹ ਕਹਿਣ ਡੇ ਆ ਕਿ ਨਿੰਬੂ ਤੇ ਜਿਹੜਾ ਆ ਬਟਰ ਦਾ ਕੋਈ ਕੰਬੀਨੇਸ਼ਨ ਨਹੀਂ ਹੁੰਦਾ। ਨਹੀਂ ਹੁੰਦਾ?
ਨਹੀਂ ਹੁੰਦਾ।
ਕਿਉਂ?
ਕਿਉਂਕਿ ਨਿੰਬੂ ਇੱਕ ਘਿਓ ਵਾਲੀ, ਦੁੱਧ ਵਾਲੀ ਚੀਜ਼ ਆ, ਦੁੱਧ ਤੋਂ ਬਣਾਈ ਹੋਈ ਚੀਜ਼ ਆ, ਤੇ ਦੁੱਧ ਤੇ ਨਿੰਬੂ।
ਮੱਖਣ ਮੱਖਣ ਇੱਕ।
ਹਾਂ,
ਪਰ ਮੇਰੀ ਗੱਲ ਸੁਣੋ, ਜਦੋਂ ਆਪਾਂ ਬਣਾਉਂਦੇ ਆ ਉਹ ਜਦੋਂ ਆਪਾਂ ਪਨੀਰ ਬਣਾਉਂਦੇ ਆ ਕਈ ਵਾਰ ਆਪਾਂ ਉਹਦੇ 'ਚ ਵੀ ਤੇ ਨਿੰਬੂ ਪਾਉਂਦੇ ਆ।
ਨਿੰਬੂ ਪਾਉਂਦੇ ਆ ਕਿਉਂਕਿ ਉਹ ਤੇ ਫਟਣਾ ਹੁੰਦਾ ਨਾ, ਫਟ ਕੇ ਤੇ ਉਹਦਾ ਰਿਜ਼ਲਟ ਕੱਢਣਾ, ਉਹਦਾ ਰਿਜ਼ਲਟ ਆਉਣਾ ਹੁੰਦਾ।
ਹੂੰ ਹੂੰ
ਤੇ ਇਹ ਤੇ ਇਹਦਾ ਤਾਂ ਕੋਈ ਰਿਜ਼ਲਟ ਨਹੀਂ, ਇਹ ਤੇ ਅਸੀਂ ਮਿਕਸ ਕਰਕੇ ਖਾ ਰਹੇ ਹਾਂ ਉਹਦੇ ਵਿੱਚ, ਤੇ ਉਹ ਮਿਕਸ ਕਰਕੇ ਖਾਵਾਂਗੇ ਤੇ ਹੋਰ ਵੀ ਮਾੜਾ ਰਹੂਗਾ ਰਿਜ਼ਲਟ ਉਹਦਾ, ਠੀਕ ਨਹੀਂ ਰਹੂਗਾ ਉਹ ਸਿਹਤ ਲਈ।
ਨਹੀਂ ਰਹੂਗਾ।
ਹੂੰ ਤੇ ਮੈਂ ਤੇ ਇੰਝ ਸਮਝਦਾ ਕਿ ਨਿੰਬੂ ਦੇ ਨਾਲ ਮੱਖਣ ਨਹੀਂ ਖਾਣਾ ਚਾਹੀਦਾ।
ਠੀਕ ਹੈ ਜੀ। ਲਓ ਜੀ, ਕੋਈ ਕੋਈ ਨਾ ਕੋਈ ਨਾ, ਇਹ ਹਾਲ ਆ ਪੰਜਾਬੀਆਂ ਦਾ। ਕੋਰਨ ਆਪਾਂ ਬੋਇਲ ਕਰ ਲਿਆ, ਇਹ ਆਪਾਂ ਅਲੱਗ ਤਰੀਕੇ ਨਾਲ ਬਣਾਉਣੇ ਆ। ਤੁਹਾਡਾ ਕਿੱਥੇ ਗਿਆ ਪੈਰੀ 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 ਮਸਾਲਾ?
ਪੈਰੀ ਪੈਰੀ ਆ ਪਿਆ ਜੀ।
ਪੈਰੀ ਪੈਰੀ ਮੈਂ ਨਾ ਮੈਂ ਮਿਰਚ ਮਸਾਲਾ ਨਹੀਂ ਕੱਢਦੀ, ਮੈਂ ਆਪਣੇ ਪਹਿਲੋਂ ਕੱਢ ਲਾਂ, ਕੱਢ ਲਾਂ ਨਾ ਮੈਂ ਆਪਣੇ ਵਾਸਤੇ।
ਕਰ ਲਓ, ਕਰ ਲਓ।
ਅਸੀਂ ਬਸ ਅੱਜ ਤਿੰਨ ਮੈਂਬਰ ਹੀ ਘਰ ਆ ਤੇ ਬਾਕੀ ਸਾਰੇ ਇੱਧਰ ਉੱਧਰ ਗਏ ਆ, ਤੇ ਸਾਡੇ ਤਿੰਨਾਂ ਜੋਗੇ ਹੈਗੇ ਆ, ਅਸੀਂ ਤਿੰਨਾਂ ਨੇ ਖਾ ਪੀ ਲੈਣੇ ਮਗਰੋਂ ਹੀ। ਕਿਉਂ ਵਰੁਣ?
ਓਕੇ।
ਮੈਂ ਆਪਣੇ ਅਲੱਗ ਬਣਾਉ, ਮੈਂ ਤੇ ਬਟਰ ਪਾ ਕੇ ਬਣਾਉਣੇ, ਮੈਂ ਬਟਰ ਪਾ ਹੀ ਲਵਾਂ ਪਹਿਲੋਂ,
ਇਹ ਕੀ ਚੱਕਰ ਹੈ?
ਕਿਉਂਕਿ ਮੈਂ ਖਾਣਾ ਨਹੀਂ ਨਾ, ਮਸਾਲਾ ਨਹੀਂ ਖਾਣਾ ਤੁਹਾਡੇ ਵਾਲਾ, ਮੈਂ ਥੋੜੇ ਆਹ ਵਾਲੇ ਖਾ ਲੈਣੇ। ਇਹਦੇ ਉੱਤੇ ਮੈਂ ਲੂਣ ਮਿਰਚ ਪਾ ਲੈਣਾ, ਇਹ ਮੇਰਾ ਵੱਖਰਾ ਹੋ ਗਿਆ। ਤੇ ਇਹ ਵਾਲੇ ਜਿਹੜੇ ਕੌਰਨ ਆ, ਇਹਨਾਂ ਦੇ ਆਪਾਂ ਪਾ ਦੇਣਾ ਆ ਜੀ ਪਿਆਜ਼, ਥੋੜਾ ਜਿਹਾ ਪਾਵਾਂਗੇ। ਆ ਪਿਆਜ਼ ਵਰੁਣ ਨੇ ਕੱਟ ਕੇ ਰੱਖਿਆ ਮਾੜਾ ਜਿਹਾ, ਇਹਦੇ 'ਚ ਹੀ ਪਾ ਦੇਣੇ ਮੈਂ ਟਮਾਟਰ ਪਿਆਜ਼।
ਟਮਾਟਰ ਰਹਿਣ ਦਿਓ, ਟਮਾਟਰ ਛੱਡੋ ਆਪਣਾ ਟਮਾਟਰ ਦਾ।
ਨਹੀਂ ਨਹੀਂ, ਟਮਾਟਰ ਪਾ ਦਿਓ, ਪਾ ਦਿਓ, ਕੋਈ ਗੱਲ ਨਹੀਂ।
ਨਿੰਬੂ ਟਮਾਟਰ ਮੈਂ ਕਿਹਾ ਪਤਾ।
ਸਭ ਦੀਆਂ ਵੱਖੋ ਵੱਖ ਫਰਮਾਇਸ਼ਾਂ, ਬੰਦਾ ਕਰੇ ਕੀ ਹੈ। ਟਮਾਟਰ ਇਹ ਆਪਾਂ ਇੱਕ ਹਿਸਾਬ ਦਾ ਚਾਟ ਜਿਹਾ ਸੈਲਡ ਜਿਹਾ ਬਣ ਜਾਣਾ ਆ।
ਕਿ ਨਹੀਂ?
ਕਮਾਲ, ਵਿੱਚ ਨਿੰਬੂ, ਵਿੱਚ ਟਮਾਟਰ, ਵਿੱਚ ਮੱਖਣ, ਮੈਂ ਕਿਹਾ ਕਿਤੇ ਪੂਰੀਆਂ ਤਿਆਰੀਆਂ ਖਿੱਚੀਆਂ ਨੇ।
ਹੋਰ ਤੁਸੀਂ ਦੱਸੋ, ਬਟਰ ਨਹੀਂ ਪਾਉਣਾ, ਨਿੰਬੂ ਹੀ ਪਾਉਣਾ ਨਾ? ਮੈਂ ਪਤਾ ਕੀ
ਹਾਂਜੀ, ਬਟਰ ਨਹੀਂ ਪਾਉਣਾ, ਫਿਰ ਨਿੰਬੂ ਹੀ ਪਾਉਣਾ।
ਚਲੋ।
ਵਿੱਚ ਮਿਕਸ ਕਰਤੇ ਸਾਰਾ। ਚਲੋ ਲਿਆਓ ਨਿੰਬੂ ਵੀ ਫੜਾਓ
ਕਿੱਥੇ?
ਫ੍ਰਿਜ ਦੇ ਵਿੱਚ ਨਿੰਬੂ।
ਕੀ? ਅੱਛਾ ਜੀ, ਨਹੀਂ, ਓਕੇ ਓਕੇ।
ਆਲੂ ਨਿੰਬੂ।
ਨਿੰਬੂੜਾ ਨਿੰਬੂੜਾ ਨਿੰਬੂੜਾ।
ਉਹ ਕੀ ਆ?
ਕੀ ਪੈਰੀ ਪੈਰੀ ਨਿੰਬੂ ਹੈਗੇ ਹੋਰ ਵੀ, ਦੱਸੋ ਕਿੰਨੇ ਖਾਣੇ?
ਨਹੀਂ, ਨਿੰਬੂ। ਮੈਂ ਤਾਂ ਪੁੱਛਿਆ। ਲਓ ਜੀ।
ਲਓ ਜੀ, ਆ ਜੇ ਗਿਆ ਜੀ ਪੈਰੀ ਪੈਰੀ, ਜਿਹੜਾ ਇਹਨਾਂ ਸਾਰਿਆਂ ਦਾ ਬੜਾ ਫੇਵਰਟ ਹੋਇਆ ਪਿਆ ਪੈਰੀ ਪੈਰੀ। ਵੈਸੇ ਪੈਰੀ ਪੈਰੀ ਘਰੇ ਵੀ ਬਣ ਜਾਂਦਾ।
ਬਣਾਇਆ ਵੀ ਸੀ।
ਹਾਂ, ਤੁਸੀਂ ਬਣਾਇਆ ਸੀ, ਪਰ ਤੁਸੀਂ ਉਦੋਂ ਮੈਂ ਬਿਮਾਰ ਸੀ, ਜਦੋਂ ਮੈਨੂੰ ਨਾ ਚਿਕਨ ਗੁਨੀਆ ਹੋਇਆ ਸੀ, ਚੇਤਾ?
ਹੂੰ।
ਇਹਨੂੰ ਮਿਕਸ ਕਰ ਲਈਏ।
ਵਿੱਚ ਪਾਓ ਪਿਆਰੀ ਪਿਆਰੀ।
ਪਿਆਰੀ ਪਿਆਰੀ। ਇੱਕ ਮਿੰਟ, ਉਹ ਕਿੱਥੇ ਗਿਆ? ਤੇ ਹੁਣ ਆਪਾਂ ਨਿੰਬੂ ਨਿਚੋੜ ਦੇਣਾ, ਨਿੰਬੂ
ਨਿੰਬੂ ਨਿਚੋੜ ਕੇ, ਨਿੰਬੂ ਨਿਚੋੜ ਕੇ ਵੀਹ ਪਰਸੈਂਟ ਗੈਸ।
ਐਕਸਟਰਾ।
ਹਾਂ, ਮੈਂ ਵੀ ਚਲਿਆ ਸੀ ਉਹ ਵੀ।
ਉਹ ਹਜੇ ਵੀ ਚੱਲਦਾ ਹੈ।
ਬਾਕੀ ਪੀਂਦੇ ਆ।
ਲਓ ਜੀ, ਅੱਜ ਬਣਾਤੇ ਆਪਾਂ ਪੈਰੀ ਪੈਰੀ ਕੌਰਨ। ਨਵੀਂ ਨਵੀਂ ਚੀਜ਼ ਬਣਾ ਲਈਦੀ ਹੈ। ਚਲੋ ਹੁਣ ਪਾਪਾ ਜੀ ਨੂੰ ਦਿੰਦੇ ਪੁੱਛਨੇ। ਇਹ 'ਚ ਲੂਣ ਪਾਉਣ ਦੀ ਲੋੜ ਹੈ ਪੈਰੀ ਪੈਰੀ 'ਚ? ਖਾ ਕੇ ਵੇਖਾਂ ਮਾੜਾ ਜਿਹਾ।
ਨਹੀਂ ਨਹੀਂ, ਨਾ ਮਨਾ ਕਰ, ਨਾ ਪਾਇਓ।
ਹੂੰ
ਜ਼ਿਆਦਾ ਮਿਰਚ।
ਤੁਹਾਡੇ ਵਾਸਤੇ ਠੀਕ ਆ ਵੀ ਮੇਰੇ ਵਾਸਤੇ ਤਾਂ ਅੱਧੋ ਅੱਧੀ ਕੰਮ ਆ। ਓ ਹੋ ਹੋ ਹੋ। ਲਓ ਜੀ, ਹੁਣ ਆਪਾਂ ਦਿੰਨੇ ਆ ਪਾਪਾ ਜੀ ਨੂੰ ਖਾਣ ਲਈ। ਉਹਨਾਂ ਨੂੰ ਕਿੰਨਾ ਦੇ ਲੱਗਦੇ। ਇੰਨੇ ਕੁ ਤੁਸੀਂ ਖਾ ਲੋਗੇ ਮਹਾਰਾਜ?
ਹਾਂਜੀ ਹਾਂਜੀ।
ਠੀਕ ਆ ਜੀ।
ਟਮਾਟਰ ਟਮੂਟਰ ਪਾ ਦਿਓ ਉਹਨਾਂ ਨੂੰ।
ਉਹ ਅੱਛਾ, ਟਮਾਟਰ ਸਾਰੇ ਪਾਪਾ ਨੂੰ ਪਾ ਦਾਂ?
ਸਾਰੇ ਨਹੀਂ ਹੋਏਗੀ।
ਤੈਨੂੰ ਮੈਂ ਚੀਜ਼ ਨਾ ਪਾ ਦਾਂ ਵਿੱਚ?
ਉਹਨਾਂ ਚੀਜ਼ ਜ਼ਿਆਦਾ ਹੋ ਜਾਣਾ।
ਇਹੀ ਹਾਲ ਜੇ, ਚੀਜ਼ ਚੂਜ਼ ਖਾ ਕੇ ਬੜੇ ਖੁਸ਼ ਆ ਤੇ ਇਸ ਤਰ੍ਹਾਂ ਟਮਾਟਰ ਟਮੂਟਰ ਪਿਆਜ਼।
ਉਹ ਟਮਾਟਰ ਦੱਸਾਂ ਕਿ ਟਮਾਟਰ ਥੋੜ੍ਹੇ ਨਾ ਉਹ ਟੇਸਟ ਜਿਹਾ ਖਰਾਬ ਕਰ ਦਿੰਦੇ ਆ।
ਤੂੰ ਵੀ ਲੱਗਦਾ ਨੱਟੀ ਮਾਮੇ ਤੇ ਚਲੇ ਗਿਆ, ਉਹ ਵੀ ਟਮਾਟਰ ਨਹੀਂ ਖਾਂਦੇ, ਪਤਾ ਤੈਨੂੰ?
ਨਹੀਂ।
ਬਹੁਤ ਘੱਟ ਖਾਂਦੇ ਆ ਟਮਾਟਰ। ਲਓ ਜੀ, ਇਹ ਤੇ ਮੈਂ ਬਣਾਤਾ ਜੀ ਪੈਰੀ ਪੈਰੀ ਕੌਰਨ, ਤੇ ਆਜੋ ਪਾਪਾ ਜੀ ਨੂੰ ਦਈਏ।
ਠੀਕ ਆ।
ਹੂੰ।
ਹੋਰ ਮਸਾਲਾ ਪਾਉਣਾ?
ਅਸਲ ਸਵਾਦ।
ਕੀ ਕੀ ਕਿਹਾ?
ਬਹੁਤ ਸਵਾਦ ਆ।
ਬਹੁਤ ਸਵਾਦ ਆ। ਚਲੋ ਵਧੀਆ। ਵਰੁਣ ਆਪਣਾ ਵੱਖਰਾ ਮਸਾਲੇ ਮਸੂਲੇ ਪਾਉਣ ਡਿਆ ਤੇ ਮੈਂ ਆਪਣੇ 'ਚ ਜਿਹੜੀ ਆ, ਮੈਂ ਆਪਣੇ 'ਚ ਬਸ ਬਟਰ ਪਾਇਆ ਤੇ ਬਟਰ ਦੇ ਨਾਲ ਆਪਾਂ ਥੋੜ੍ਹਾ ਜਿਹਾ
ਥੋੜੇ ਅਜੇ ਗੰਢੇ।
ਇਹ ਉਹ ਵਾਲੇ ਨਹੀਂ ਨਾ ਜਿਹੜੇ ਫਰੋਜ਼ਨ ਲਿਆਉਂਦੇ ਜੇ ਘਰੇ, ਇਹ ਹੈ ਘਰੇ ਵਾਲਾ ਸਮਾਨ ਆ ਨਾ।
ਹਾਂ, ਉਹ ਥੋੜਾ
ਤੇ ਥੋੜ੍ਹਾ ਜਿਹਾ ਪਾ ਲਾਂਗੇ ਟੇਬਲ ਸਾਲਟ। ਉਹ ਜਿਹੜੇ ਉਹ ਹੁੰਦਾ ਆ ਮੈਕ ਅਮਰੀਕਨ ਕੌਰਨ ਹੈ ਨਾ।
ਹੂੰ।
ਉਹ ਤਾਂ ਬਿਲਕੁਲ ਹੀ ਸੌਫਟ ਹੁੰਦੇ ਆ।
ਹੂੰ ਮੇਰਾ ਖਾ ਕੇ ਵੇਖਿਓ, ਬਟਰ ਵਾਲੇ ਸਵਾਦ ਬਣੇ।
ਹੂੰ।
ਸਭ ਦੇ ਆਪੋ ਆਪਣੇ ਸਵਾਦ ਆ, ਕਿਸੇ ਨੂੰ ਕੁਛ ਸਵਾਦ ਲੱਗਦਾ, ਕਿਸੇ ਨੂੰ ਕੁਛ ਸਵਾਦ ਲੱਗਦਾ ਹੈ ਕਿ ਨਹੀਂ?
ਹੂੰ।
ਪੱਖਾ ਚਲਾਈ, ਗਰਮੀ ਲੱਗਣ ਲੱਗ ਗਈ। ਜੇ ਪੱਖਾ ਚੱਲਦਾ ਹੈ ਨਾ, ਫਿਰ ਨਾ ਆਵਾਜ਼ ਨਹੀਂ ਆਉਂਦੀ। ਸਵਾਦ ਬਣ ਗਏ। ਲਓ ਜੀ, ਪੰਜ ਮਿੰਟ ਦੇ ਵਿੱਚ ਤੁਸੀਂ ਨਾ ਬਣਾ ਸਕਦੇ ਹੋ ਸਾਰਾ, ਬਹੁਤਾ ਟਾਈਮ ਨਹੀਂ ਲੱਗਦਾ। ਅੱਜ ਕੱਲ੍ਹ ਮੱਕੀ ਜਿਹੜੀ ਆ, ਜਿਹੜੀਆਂ ਛੱਲੀਆਂ ਛੱਲੀਆਂ ਕਿੰਨੀਆਂ ਮਾਰਕੀਟ 'ਚ ਆਈਆਂ, ਹੈ ਵੀ ਬੜੀਆਂ ਸਸਤੀਆਂ। ਸੋ ਤੁਸੀਂ ਘਰੇ ਬਣਾ ਕੇ ਜਿਹੜਾ ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਦਿਓ। ਜੇ ਬੱਚਿਆਂ ਨੂੰ ਬੜੀ ਕਰੇਵਿੰਗ ਹੁੰਦੀ ਆ ਨਾ, ਸਾਵਲ ਰਹਿ ਗਿਆ, ਸਾਵਲ ਲਈ ਨਹੀਂ ਬਣਾਏ ਮੈਂ।
ਰੱਖ ਦਿੰਦੇ।
ਤੂੰ ਕੀ ਬਣਾ ਕੇ ਲਿਆਇਆ ਆਪਣਾ? ਸਾਵਲ ਵਰੁਣ ਆਪਣਾ ਵੱਖਰਾ ਘੋਲ ਲਿਆਇਆ ਕੁਛ ਉਹੀ ਆ।
ਨਹੀਂ ਨਹੀਂ, ਉਹੀ ਆ। ਬਸ ਇਹ ਥੋੜਾ ਲੂਣ ਪਾਇਆ ਮੈਂ।
ਤੇ ਸੋ ਤੁਸੀਂ ਝਟਪਟ ਘਰੇ ਬਣਾ ਸਕਦੇ ਜੇ ਜਦੋਂ ਵੀ ਬਣਾਉਣਾ ਹੈ, ਕੋਈ ਬਹੁਤਾ ਕੰਮ ਨਹੀਂ ਹੈਗਾ। ਬਸ ਬੋਇਲ ਕਰੋ, ਪਾਣੀ ਕੱਢੋ, ਆਪਣੇ ਮਨਪਸੰਦ ਦੇ ਮਸਾਲੇ ਪਾਓ ਤੇ ਮਜ਼ੇ ਕਰੋ। ਕਿਉਂ ਉਹ ਖਾਣਾ ਕੀ, ਫੋਨ ਆ ਗਿਆ ਵਿੱਚ ਇਹਦੇ। ਫੋਨ ਹੈ ਬੰਦਾ ਨਾ ਅੱਜ ਕੱਲ੍ਹ ਇਹ ਹੈ ਵੀ ਬੰਦਾ ਨਾ ਖਾ ਖਾਣਾ ਭੁੱਲ ਜਾਂਦਾ, ਫੋਨ ਜਦੋਂ ਆ ਜਾਏ ਦੌੜੇ ਜਾਓ, ਵੇਖ ਦੌੜ ਕੇ ਉੱਥੋਂ ਤੱਕ ਫੋਨ ਤੱਕ ਭੱਜੇ ਜਾਂਦੇ ਆ। ਪਤਾ ਨਹੀਂ ਕਿਹਦਾ ਆਇਆ ਹੋਊਗਾ।
ਸਮਝਿਆ।
ਹੂੰ।
ਹੂੰ।
ਛੋਟੀ, ਕਿਉਂਕਿ ਤੂੰ ਰੱਜਿਆ ਪਿਆ ਹੋਣਾ ਤਾਂ ਤੈਨੂੰ ਚੰਗਾ ਹੁਣ ਲੱਗਣ ਡਿਆ। ਇਹਨੂੰ ਕੌਲੀ ਦੇ ਵਿੱਚ ਨਾ ਨਿੰਬੂ ਪਾਇਆ ਚ, ਕੱਚ ਦੀ ਕੌਲੀ ਦੇ ਵਿੱਚ ਪਾ ਕੇ ਰੱਖੀ।
ਹਾਂਜੀ ਹਾਂਜੀ।
ਅਸੀਂ ਨਾ ਇਹਨਾਂ ਚੀਜ਼ਾਂ ਦਾ ਬੜਾ ਖਿਆਲ ਰੱਖਦੇ ਕਿ ਇਹ 'ਚ ਨਿੰਬੂ ਪਾਇਆ ਆ, ਇਹਨੂੰ ਜਿਸ ਤਰ੍ਹਾਂ ਕੱਚ ਦੀ ਕੌਲੀ ਜਾਂ ਕੱਚ ਦੇ ਬੋਲ 'ਚ ਪਾ ਕੇ ਰੱਖੋ, ਮੈਨੂੰ ਦਾ ਸਟੀਲ 'ਚ ਨਾ ਪਵੇ ਜਾਂ ਕੋਈ ਹੋਰ 'ਚ ਨਾ ਪਵੇ ਥੋੜ੍ਹਾ ਜਿਹਾ। ਪਰ ਮੈਂ ਵੇਖਿਆ ਧਿਆਨ ਜਿੰਨਾ ਮਰਜ਼ੀ ਸਿਹਤ ਦਾ ਰੱਖ ਲਓ, ਜਦੋਂ ਖਰਾਬ ਹੋਣੀ ਹੈ ਉਦੋਂ ਪਤਾ ਨਹੀਂ ਲੱਗਦਾ ਮਿੰਟ 'ਚ ਕੀ ਬਣ ਜਾਂਦਾ।
ਕੀ?
ਮੈਂ ਸਿਹਤ ਦਾ ਮੈਂ ਕਿੰਨਾ ਧਿਆਨ ਰੱਖੀਦਾ।
ਹਾਂ, ਜਿੰਨਾ ਮਰਜ਼ੀ ਰੱਖ ਲਓ ਜਦੋਂ
ਛੋਟੀ ਜਿਹੀ ਪੈ ਛੋਟੀ ਜਿਹੀ।
ਹੁਣ ਜਿਵੇਂ ਮੇਰਾ ਕੱਲ੍ਹ ਹੀ ਕੰਮ ਹੋ ਗਿਆ।
ਤੇ ਜਦੋਂ ਬੰਦਾ ਢਿੱਲਾ ਹੁੰਦਾ ਉਦੋਂ ਪਤਾ ਨਹੀਂ ਲੱਗਦਾ। ਹਾਂ, ਇਹ 'ਚ ਰੱਖ ਲਓ। ਜਦੋਂ ਪਤਾ ਲੱਗ ਢਿੱਲਾ ਹੋਣਾ ਬੰਦੇ ਨੇ, ਪਤਾ ਨੀ ਲੱਗਦਾ ਮਿੰਟ 'ਚ ਕੀ ਬਣ ਜਾਂਦਾ ਉਦੋਂ, ਤੇ ਫਿਰ ਉਤਰੇ ਸਾਹ ਉੱਤੇ ਤੇ ਥੱਲੇ ਥੱਲੇ ਰਹਿ ਜਾਂਦਾ। ਸੋ ਇਹ ਸੀ ਅੱਜ ਅੱਜ ਦੀ ਸਾਡੀ ਛੋਟੀ ਜੀ ਰੈਸਪੀ, ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।